ਵੱਡੇ ਛੋਟੇ ਦੂਰ ਨੇੜੇ ਦਾ ਸਭ ਦਾ ਹੈ ਸਤਿਕਾਰ ਬੜਾ। ਵੱਡੇ ਛੋਟੇ ਦੂਰ ਨੇੜੇ ਸਭ ਦਾ ਹੈ ਸਤਿਕਾਰ ਬੜਾ। ਆਪਾਂ ਸਾਰੇ ਮਿਲਦੇ ਰਹੀਏ, ਮੇਰੇ ਵੱਲੋਂ ਪਿਆਰ ਬੜਾ। ਬਹੁਤ ਮੁਹੱਬਤ, ਲੱਖ ਦੁਆਵਾਂ, ਉਮਰ ਵਡੇਰੀ ਹੋਵੇ, ਦਿਨ ਮਤਵਾਲੇ ਵਕਤ ਹੱਕ ਦਾ ਰਾਤ ਚੰਗੇਰੀ ਹੋਵੇ। ਸੋਹਣਾ ਖੁਸ਼ੀਆਂ ਵਾਲਾ ਹੋਵੇ, ਜੀਵਨ ਪਿਆਰਾਂ ਭਰਿਆ, ਰੌਣਕ ਮਾਇਆ ਤੰਦਰੁਸਤੀ ਦਾ ਰਹੇ ਜੀ ਸੂਰਜ ਚੜ੍ਹਿਆ। ਸਾਡੇ ਸਾਰਿਆਂ ਦਾ ਸੂਰਜ ਚੜ੍ਹਿਆ ਰਹੇ, ਰੌਸ਼ਨੀਆਂ ਬਣੀਆਂ ਰਹਿਣ, ਤੰਦਰੁਸਤੀ ਬਣੀ ਰਹੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੋਹੜੀ ਮੁਬਾਰਕ ਹੋਵੇ ਤੁਹਾਨੂੰ ਸਾਰਿਆਂ ਨੂੰ। ਅੱਜ ਬੜੀ ਹੀ ਪਵਿੱਤਰ ਜਗ੍ਹਾ ਉੱਤੇ ਆ ਮੇਰੇ ਲਈ ਖਾਸ ਤੌਰ ਤੇ ਇਹੋ ਜਿਹੇ ਸਥਾਨ ਹੀ ਆ ਧਰਮ ਨੇ, ਮੰਦਰ ਨੇ, ਗੁਰਦੁਆਰੇ ਨੇ, ਇਹੀ ਗਿਰਜਾ ਹੈ, ਇਹੀ ਮਸਜਿਦ ਹੈ। ਆ ਇਸ ਤਰ੍ਹਾਂ ਦੇ ਸਥਾਨ ਦੇ ਉੱਤੇ ਆਉਣਾ, ਉਹ ਵੀ ਤਿਉਹਾਰ ਵੇਲੇ, ਇਉਂ ਲੱਗਦਾ ਕਿ ਅੱਜ ਦਾ ਦਿਨ ਸੱਚੀਓ ਲੇਖੇ ਲੱਗ ਗਿਆ, ਸੱਚੀਓ ਤਿਉਹਾਰ ਮਨਾ ਲਿਆ। ਤੁਸੀਂ ਜਿੰਨੇ ਵੀ ਆਏ ਹੋ, ਜਿੰਨੇ ਵੀ ਸੁਣ ਰਹੇ ਹੋ, ਜਿਨ੍ਹਾਂ ਦੇ ਕੰਨ 'ਚ ਜੇ ਇਹ ਆਵਾਜ਼ ਪੈ ਰਹੀ ਹੈ, ਤਾਂ ਇੱਕ ਵਾਰ ਇੱਥੋਂ ਦੇ ਪ੍ਰਬੰਧਕਾਂ ਦੇ, ਸੇਵਾਦਾਰਾਂ ਦੇ ਤੇ ਜਿੰਨੇ ਵੀ ਇੱਥੋਂ ਦੇ ਬਾਸ਼ਿੰਦੇ ਨੇ ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਇੱਕ। ਲੋਹੜੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਈ ਰਵਿੰਦਰ, ਮੇਰਾ ਛੋਟਾ ਭਰਾ ਰਵਿੰਦਰ ਮੰਡ ਦਾ ਸੁਨੇਹਾ ਆਇਆ ਤੇ ਅੱਗੇ ਭਾਈ ਸਾਹਿਬ ਸ਼ਮਸ਼ੇਰ ਸਿੰਘ ਜੀ ਨਾਲ ਸੰਪਰਕ ਹੋਇਆ, ਉਹਨਾਂ ਨੇ ਇੱਥੇ ਆਉਣ ਦਾ ਮੌਕਾ ਦਿੱਤਾ। ਖਾਸ ਤੌਰ ਤੇ ਧੰਨਵਾਦ ਕਰਦਾ ਮੈਂ ਰਵਿੰਦਰ ਦਾ। ਮੈਂ ਇਹੀ ਕਹੂੰਗਾ ਕਿ ਅਸੀਂ ਜ਼ਿੰਦਗੀ ਵਿੱਚ ਬਹੁਤ ਸ਼ਿਕਾਇਤਾਂ ਕਰਦੇ ਹਾਂ ਕਿ ਮੇਰੇ ਕੋਲੇ ਆਹ ਨਹੀਂ, ਮੇਰੇ ਕੋਲੇ ਉਹ ਨਹੀਂ, ਮੇਰੀ ਕੋਈ ਗੱਲ ਨਹੀਂ ਸੁਣਦਾ, ਮੈਨੂੰ ਆਹ ਨਹੀਂ ਮਿਲਿਆ, ਮੈਂ ਉੱਥੇ ਨਹੀਂ ਜਾ ਸਕਿਆ, ਸਾਡੀ ਕਿਸਮਤ ਚੰਗੀ ਨਹੀਂ, ਸਾਡੇ ਘਰ ਦੇ ਵਿੱਚ ਆਹ ਨਹੀਂ ਹੈ, ਮੇਰੇ ਕੋਲੇ ਉਹ ਵਾਹਨ ਨਹੀਂ ਹੈ। ਜਦੋਂ ਕਿਸੇ ਵੀ ਬੰਦਾ ਸ਼ਿਕਾਇਤਾਂ ਨਾਲ ਭਰਦਾ ਤਾਂ ਇਹੋ ਜਿਹੀ ਜਗ੍ਹਾ ਦੇ ਉੱਤੇ ਜ਼ਰੂਰ ਫੇਰੀ ਮਾਰ ਲੈਣੀ ਚਾਹੀਦੀ ਹੈ। ਬਾਜਵਾ ਸਾਹਿਬ ਵਰਗੇ ਮਿੱਤਰ ਇਸ ਗੱਲ ਦੀ ਹਾਮੀ ਭਰਨਗੇ, ਸਾਰੇ ਦੋਸਤ ਮਿੱਤਰ ਸਾਡੇ, ਕਿਉਂਕਿ ਇਹੋ ਜਿਹੀ ਥਾਂ ਤੇ ਆ ਕੇ ਤੁਹਾਡੀ ਫਿਰ ਹਵਾ ਨਿਕਲਦੀ ਹੈ, ਤੁਸੀਂ ਫਿਰ ਸ਼ੁਕਰਾਨੇ ਕਰਦੇ ਹੋ ਕੁਦਰਤ ਦੇ ਕਿ ਅਸੀਂ ਤਾਂ ਬਹੁਤ ਬਿਹਤਰ ਹਾਂ। ਇਹਨਾਂ ਬੱਚਿਆਂ ਨਾਲ, ਇਹਨਾਂ ਬਜ਼ੁਰਗਾਂ ਨਾਲ ਜੇ ਕਦੇ ਬੈਠੀਏ, ਇੱਥੇ ਜਦੋਂ ਕਿਤੇ ਆਉਣ ਦਾ ਮੌਕਾ ਮਿਲਦਾ ਤਾਂ ਆਪਣੇ ਆਪ ਨੂੰ ਸੌ ਵਾਰ ਐਂ ਕਹੀਦਾ ਕਿ ਬਹੁਤ ਚੰਗਾ ਹੈ, ਬਹੁਤ ਚੰਗਾ ਹੈ, ਜਿੰਨਾ ਸ਼ੁਕਰਾਨਾ ਕਰੇ ਓਨਾ ਘੱਟ ਹੈ। ਜੇ ਦਸ ਰੁਪਈਏ ਕਮਾਉਂਦਾ ਤਾਂ ਉਹਦੇ ਵਿੱਚੋਂ ਚਾਹੇ ਇੱਕ ਪੈਸਾ ਹੀ ਵੰਡ ਕੇ ਖਾ ਲਿਆ ਕਰ, ਲੇਖੇ ਲੱਗ ਜੂਗਾ। ਥਾਂ ਥਾਂ ਤੇ ਪਰਚੀਆਂ ਕਟਾਉਣ ਨਾਲੋਂ, ਥਾਂ ਥਾਂ ਤੇ ਮੱਥੇ ਟੇਕਣ ਟਿਕਾਉਣ ਨਾਲੋਂ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਪੈ ਕੇ ਨਾਰੀਅਲ ਤਾਰਨ ਨਾਲੋਂ, ਫੁੱਲਾਂ ਦੇ ਹਾਰ ਬਣਾ ਕੇ ਮੇਰੇ ਵਰਗਿਆਂ ਦੇ ਗਲ 'ਚ ਪਾਉਣ ਨਾਲੋਂ, ਗੁਲਦਸਤੇ ਦੇਣ ਨਾਲੋਂ ਚੰਗਾ ਕਿ ਇੱਥੇ ਆ ਜਾਓ, ਇੱਥੇ ਇੱਥੇ ਕੁਛ ਪਾ ਦਿਓ। ਜਿੰਨਾ ਸਾਡੇ ਵਰਗਿਆਂ ਨੂੰ ਫੁੱਲਾਂ ਦੇ ਗੁਲਦਸਤਾ ਦੇ ਜਾਂਦੇ ਨੇ ਹਜ਼ਾਰ ਦਾ, ਬਾਰਾਂ ਸੌ ਦਾ, ਪੰਜ ਸੌ ਦਾ, ਮੇਰੇ ਵਰਗਾ ਕਾਰ 'ਚ ਹੀ ਭੁੱਲ ਜਾਂਦਾ, ਜਾ ਕਿਤੇ ਸਾਂਦਾ ਜਾਂਦਾ ਹੈ ਕਿਸੇ ਨੂੰ ਦੇ ਜਾਂਦਾ, ਘਰੇ ਵੀ ਨਹੀਂ ਲੈ ਕੇ ਜਾਂਦਾ। ਉਹ ਤੁਹਾਡਾ ਕੋਈ ਕੰਮ ਨਹੀਂ ਆਉਂਦਾ, ਨਾ ਸਾਨੂੰ ਇੰਨੀ ਕਦਰ ਹੁੰਦੀ ਆ ਉਹਨਾਂ ਫੁੱਲਾਂ ਦੀ ਅੰਦਰੋਂ। ਔਰ ਜਿਹੜੇ ਤੋੜ ਹੀ ਦਿੱਤੇ ਕਿਸੇ ਥਾਂ ਤੋਂ, ਜਿਹੜਾ ਟੁੱਟਿਆ ਹੋਇਆ, ਟੁੱਟੇ ਹੋਏ ਦੀ ਕਾਹਦੀ ਕਦਰ ਹੈ ਫਿਰ? ਸੋ ਜਿਹੜੇ ਇਹ ਜਿਹੜੇ ਜ਼ਿੰਦਗੀ ਨਾਲ ਜੋੜ ਰਹੇ ਨੇ ਉਹਨਾਂ ਦੀ ਕਦਰ ਪਾਈਏ। ਇਹ ਜਿਹੜੀ ਗੋਲਕ ਹੈ, ਇਹਦੇ ਵਿੱਚ ਟੇਕਿਆ ਹੋਇਆ ਮੱਥਾ ਬਹੁਤ ਦੂਰ ਤੱਕ ਜਾਂਦਾ। ਇਹ ਊਂ ਤਾਂ ਨਹੀਂ ਪਤਾ ਮੈਨੂੰ ਵੀ ਕਿਸਮਤ ਕੁਸਮਤ ਕੀ ਹੁੰਦੀ ਹੈ, ਪਰ ਇਹ ਤੁਹਾਡੇ ਮੱਥੇ ਦੇ ਭਾਗ ਜ਼ਰੂਰ ਜਗਾ ਸਕਦਾ, ਇਹ ਤੁਹਾਡੇ ਮੱਥੇ ਨੂੰ ਜ਼ਰੂਰ ਰੁਸ਼ਨਾ ਸਕਦਾ, ਇਹ ਤੁਹਾਨੂੰ ਸੋਹਣੀ ਨੀਂਦ ਦਵਾ ਸਕਦਾ, ਇਹ ਤੁਹਾਨੂੰ ਸਹੀ ਰਸਤੇ ਦੇ ਉੱਤੇ ਪਾ ਸਕਦਾ, ਇਹ ਤੁਹਾਨੂੰ ਗੁਰੂ ਦਾ ਰਾਹ ਦਿਖਾ ਸਕਦਾ। ਸੋ ਇਹ ਗੁਰੂ ਦੇ ਰਾਹ ਦੇ ਉੱਤੇ ਤੁਰਦੇ ਹੋਈ ਇਹ ਸੰਗਤ ਹੈ। ਬਹੁਤ ਸ਼ੁਕਰੀਆ ਰਵਿੰਦਰ ਅੱਜ ਦੇ ਦਿਨ ਤੇ ਇੱਥੇ ਤੁਸੀਂ ਤਾਂ ਇੱਥੋਂ ਪੱਕੇ ਜੁੜੇ ਹੋਏ ਲੋਕ ਹੋ। ਬਾਈ ਬਲਵੀਰ ਸੂਫੀ ਹੋਰੀ, ਤੁਸੀਂ ਸਾਰੇ ਮੰਡ ਹੋਰੀ, ਮੈਂ ਤਾਂ ਕਹਿੰਦਾ ਵੀ ਤੁਸੀਂ ਕਿੰਨੇ ਚੰਗੇ ਹੋ। ਸਾਡੇ ਵਰਗੇ ਤਾਂ ਇਹੋ ਜਿਹੇ ਨੇ, ਮੈਂ ਜਿੰਨਾ ਮਰਜ਼ੀ ਜਬਲੀਆਂ ਜਾਂ ਮਾਰੀ ਜਾਵਾਂ, ਬਥੇਰੀ ਵਾਰੀ ਨਿਕਲਿਆ ਅਸੀਂ ਸੜਕ ਮੂਹਰ ਦੀ, ਕੋਈ ਨਾ ਅਗਲੀ ਵਾਰੀ ਆਵਾਂਗੇ, ਕੋਈ ਨਾ ਅਗਲੀ ਵਾਰੀ ਆਵਾਂਗੇ, ਬੁਲਾਇਆ ਤਾਂ ਕਿਸੇ ਨੇ ਹੈ ਨਹੀਂ। ਸੋ ਗੱਲ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਕੋਸ਼ਿਸ਼ ਕਰ ਰਹੇ ਹਾਂ ਕਿ ਆਚਾਰ ਵਿਵਹਾਰ ਚੰਗਾ ਕਰੀਏ। ਬਾਬੇ ਨਾਨਕ ਨੂੰ ਇਕੱਲਾ ਮੱਥਾ ਨਾ ਟੇਕੀ ਜਾਈਏ, ਇਕੱਲੀ ਬਾਣੀ ਦੇ ਰੱਟੇ ਨਾ ਲਾਈ ਜਾਵਾਂ ਮੈਂ। ਮੈਨੂੰ ਜੋ ਬਾਬਾ ਜੀ ਸਿਖਾ ਕੇ ਗਏ ਆ, ਸਾਨੂੰ ਕਹਿ ਕੇ ਗਏ ਆ, ਹੈਨਾ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਉਹ ਕਰਤਾ ਪੁਰਖ ਅਕਾਲ ਮੂਰਤ ਦੇ ਨੇੜੇ ਹੋਣ ਲਈ ਤਾਂ ਇਹਨਾਂ ਦੇ ਨਾਲ ਬਹਿ ਕੇ ਕਦੇ ਪ੍ਰਸ਼ਾਦਾ ਛਕ ਲਈਏ, ਮੈਨੂੰ ਲੱਗਦਾ ਹਉਮੈ ਮਰ ਸਕਦੀ ਹੈ ਅੰਦਰੋਂ। ਹੋਰ ਕੋਈ ਅੱਖਾਂ ਮੀਚ ਕੇ ਬਹਿ ਜਾਓ ਨਾ, ਤੁਹਾਨੂੰ ਲੱਗਦਾ ਹੋਊਗਾ ਵੀ ਮੇਰੇ ਵਰਗੇ ਲਾਉਂਦੇ ਨੇ ਸਮਾਧੀਆਂ ਵੀ ਅਲੋਮ ਵਿਲੋਮ ਕਰ ਰਿਹਾ, ਅੱਖਾਂ ਮੀਚ ਕੇ ਸਾਹ ਅੰਦਰ ਨੂੰ ਖਿੱਚ ਲਿਆ, ਬਾਹਰ ਨੂੰ ਸਿੱਟਤਾ, ਘਰਦਿਆਂ ਨੂੰ ਚੀਕ ਚੀਕ ਕੇ ਕਹੀ ਜਾਂਦੇ ਆ ਮੈਂ ਮੈਡੀਟੇਸ਼ਨ ਕਰਨ ਲੱਗਿਆ, ਖਬਰਦਾਰ ਜੇ ਕੋਈ ਬੋਲਿਆ, ਕਿਸੇ ਨੇ ਰੌਲਾ ਨਹੀਂ ਪਾਉਣਾ, ਟੈਲੀਵਿਜ਼ਨ ਬੰਦ ਕਰ ਦਿਓ, ਟੇਪ ਬੰਦ ਕਰ ਦਿਓ। ਜੇ ਇਹੋ ਜਿਹਾ ਕੁਝ ਕਰਕੇ ਕਰੇਗਾ, ਸਵਾਹ ਤੇਰੀ ਬੰਦਗੀ ਹੋਣੀ ਹੈ, ਕਿਹੜੀ ਤੇਰੀ ਮੈਡੀਟੇਸ਼ਨ ਹੋਣੀ ਹੈ। ਫੇਰ ਵੀ ਬੰਦਾ ਅੰਦਰੋਂ ਸੋਚੀ ਜਾਂਦਾ, ਈਗੋ ਦਾ ਭਰਿਆ ਹੋਇਆ, ਆਹਾ ਹਾ ਹਾ ਅੱਜ ਮੈਂ ਤਿੰਨ ਮਿੰਟ ਦੀ ਮੈਡੀਟੇਸ਼ਨ ਕਰ ਲਈ, ਪੰਜ ਮਿੰਟ ਦੀ ਕਰ ਲਈ। ਇਹਨਾਂ ਨਾਲ ਕਦੇ ਬਹਿ ਕੇ ਪ੍ਰਸ਼ਾਦਾ ਛਕ ਲਓ, ਉਹ ਜਿਹੜੇ ਦਸ ਮਿੰਟ ਬਹਿ ਕੇ ਪ੍ਰਸ਼ਾਦੇ ਛਕੋਗੇ, ਦਸ ਮਿੰਟ ਦੇ ਵਿੱਚੋਂ ਘੱਟੋ ਘੱਟ ਅੱਠ ਮਿੰਟ ਦੀ ਮੈਡੀਟੇਸ਼ਨ ਹੋ ਜਾਣੀ ਹੈ ਤੁਹਾਡੀ, ਘੱਟੋ ਘੱਟ ਅੱਠ ਮਿੰਟ ਦੀ। ਸੋ ਇੰਨਾ ਕੁ ਹੈ, ਬਾਕੀ ਕਿਸੇ ਬਾਹਲੇ ਢਕਵੰਜ ਵਿੱਚ ਪੈਣ ਦੀ ਲੋੜ ਨਹੀਂ, ਸਾਡੇ ਵਰਗਿਆਂ ਦੇ ਮਗਰ ਲਾਉਣ ਦੀ ਲੋੜ ਨਹੀਂ। ਸਾਡਾ ਕੰਮ ਹੈ ਐਂਟਰਟੇਨਮੈਂਟ ਕਰਨਾ, ਕਿਸੇ ਦਾ ਕੰਮ ਹੈ ਪੜ੍ਹਾਉਣਾ, ਕਿਸੇ ਦਾ ਕੰਮ ਹੈ ਜੁੱਤੀਆਂ ਪਾਲਿਸ਼ ਕਰਨਾ, ਕਿਸੇ ਦਾ ਕੰਮ ਹੈ ਵੀਡੀਓ ਬਣਾਉਣਾ, ਕਿਸੇ ਦਾ ਕੰਮ ਹੈ ਵੀ ਰਾਣੇ ਨੇ ਮਾੜੀ ਗੱਲ ਬੋਲਤੀ ਇਕੱਲੀ ਉਹੀ ਪਾਉਣਾ, ਉਹਦਾ ਥੰਬਨੇਲ ਬਣਾ ਕੇ ਪਾਉਣਾ।
ਕਿਸੇ ਦਾ ਕੋਈ ਕੰਮ ਹੈ, ਕਿਸੇ ਦਾ ਕੰਮ ਗਾਲਾਂ ਕੱਢਣਾ, ਕਿਸੇ ਦਾ ਕੰਮ ਆਸ਼ੀਰਵਾਦ ਕਰਨ ਦੇਣਾ, ਇਹਨਾਂ ਦਾ ਕੰਮ ਸੇਵਾ ਕਰਨਾ, ਸਾਡਾ ਕੰਮ ਤੁਹਾਡਾ ਮਨੋਰੰਜਨ ਕਰਨਾ। ਪਰ ਮਨੋਰੰਜਨ ਕਰਨ ਦੇ ਨਾਲ ਜੇ ਸਾਨੂੰ ਕੋਈ ਕੰਮ ਦੀ ਗੱਲ ਆ ਜੇ, ਤੁਹਾਨੂੰ ਕਹਿ ਜਾਈਏ, ਕਿਸੇ ਦੇ ਕੰਨ 'ਚ ਪੈ ਜੇ, ਬੰਦੇ ਬਣ ਕੇ ਜਿਉਂ ਲਈਏ, ਤਾਂ ਸਾਡੇ ਲਈ ਉਹੀ ਬਹੁਤ ਹੈ। ਬਸ ਇੰਨਾ ਹੀ ਕਹੂੰਗਾ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ, ਆਉਂਦੇ ਰਹਾਂਗੇ। ਤੁਸੀਂ ਹੱਸ ਕੇ ਬੁਲਾਇਓ, ਤੁਸੀਂ ਹੱਥ ਤਾਂ ਮਿਲਾਇਓ, ਮੈਂ ਸਾਜ਼ਾਂ ਵਾਲਾ ਹੈ ਨੀ, ਮੈਨੂੰ ਸੁਰ ਚ ਨਹੀਂ ਆਉਂਦਾ। ਉਹ ਤੁਸੀਂ ਹੱਸ ਕੇ ਬੁਲਾਇਓ, ਤੁਸੀਂ ਹੱਥ ਤਾਂ ਮਿਲਾਇਓ, ਪੈਰ ਪਿੱਛੇ ਨਾ ਹਟਾਇਓ, ਅਸੀਂ ਆਉਂਦੇ ਰਹਾਂਗੇ, ਅਸੀਂ ਆਉਂਦੇ ਰਹਾਂਗੇ, ਅਸੀਂ ਆਉਂਦੇ ਰਹਾਂਗੇ। ਉਹ ਤੁਸੀਂ ਬਣ ਜੋ ਸਹਾਰਾ, ਜਿਵੇਂ ਨਦੀ ਨੂੰ ਕਿਨਾਰਾ, ਸਾਨੂੰ ਰਾਹ ਤਾਂ ਦਿਖਾਇਓ, ਅਸੀਂ ਆਉਂਦੇ ਰਹਾਂਗੇ, ਓਏ ਅਸੀਂ ਆਉਂਦੇ ਰਹਾਂਗੇ, ਅਸੀਂ ਆਉਂਦੇ ਰਹਾਂਗੇ। ਉਹ ਜਦੋਂ ਵੇਖੀਦਾ ਤੁਹਾਨੂੰ, ਚਾਅ ਚੜ੍ਹ ਜਾਂਦਾ ਸਾਨੂੰ, ਰੰਗ ਚਾਵਾਂ ਨੂੰ ਚੜਾਇਓ, ਅਸੀਂ ਆਉਂਦੇ ਰਹਾਂਗੇ, ਉਹ ਲੋਹੜੀ ਮਨਾਉਂਦੇ ਰਹਾਂਗੇ, ਅਸੀਂ ਆਉਂਦੇ ਰਹਾਂਗੇ। ਲੋਹੜੀ ਮੁਬਾਰਕ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਮੁਹੱਬਤ ਦੀ ਅਗਨ ਬਲਦੀ ਰਹੇ। Thank you very much.